ਪਠਾਨਕੋਟ ਵਿੱਚ ਲੁੱਟ ਦਾ ਹਾਈ ਫਾਈ ਡਰਾਮਾ ਸਾਹਮਣੇ ਆਇਆ ਹੈ। ਪਤਨੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਪਹਿਲਾਂ ਤਾਂ ਆਪਣੇ ਪਤੀ ਨੂੰ ਬੇਹੋਸ਼ ਕੀਤਾ, ਫਿਰ ਉਹਨੂੰ ਕੁਟਵਾਇਆ ਤੇ ਬਾਅਦ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਘਟਨਾ ਦੇ ਛੇ ਦਿਨਾਂ ਬਾਅਦ ਜਦ ਪਤੀ ਨੂੰ ਹੋਸ਼ ਆਇਆ ਤਾਂ ਉਸਨੇ ਪੁਲਿਸ ਨੂੰ ਸਾਰੀ ਹੱਡਬੀਤੀ ਸੁਣਾਈ। ਸ਼ਿਕਾਇਤ ਮਿਲਣ ਮਗਰੋਂ ਪੁਲਿਸ ਨੇ ਵੀ ਦੋਸ਼ੀ ਪਤਨੀ ਪ੍ਰਿਆ ਤੇ ਉਸਦੇ ਆਸ਼ਿਕ ਮੋਹਿਤ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਮੋਹਿਤ ਦੇ ਦੋ ਸਾਥੀ ਅਜੇ ਫਰਾਰ ਨੇ।
ਇਹ ਸਾਜ਼ਿਸ਼ ਮੇਰੀ ਸਾਰੀ ਪਤਨੀ ਦੀ ਹੈ। ਉਹ ਮੈਨੂੰ ਮਾਰ ਕੇ ਕਿਤੇ ਹੋਰ ਵਿਆਹ ਕਰਾਉਣਾ ਚਾਹੁੰਦੀ ਹੈ, ਚਾਹੁੰਦੀ ਸੀ। ਇਸ ਕਰਕੇ ਉਹਨੇ ਮੇਰੇ 'ਤੇ ਅਟੈਕ ਕਰਾਇਆ, ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਇਹ ਰੱਬ ਵੱਲੋਂ ਮੇਰੀ ਚਲੋ ਕਿਸਮਤ ਚੰਗੀ, ਮੈਂ ਬਚ ਗਿਆ। ਮੈਨੂੰ ਘਰੋਂ ਉਹਨੇ ਦੁੱਧ ਵਿੱਚ ਪਹਿਲਾਂ ਰੋਟੀ ਖਵਾਈ ਹੈ, ਰੋਟੀ ਤੋਂ ਬਾਅਦ ਉਹਨੇ ਮੈਨੂੰ ਨਾਲ ਹੀ ਦੁੱਧ ਪਿਲਾਤਾ ਹੈ। ਦੁੱਧ ਵਿੱਚ ਗੋਲੀਆਂ ਮਿਲਾਈ ਦੀਆਂ ਸੀ, ਗੋਲੀਆਂ ਮਤਲਬ ਕਿ ਨਸ਼ੇ ਵਾਲੀਆਂ ਸੀ। ਮੈਨੂੰ ਨਸ਼ਾ ਮਤਲਬ ਕਿ ਦੁੱਧ ਪਿਲਾ ਤਾ ਨਾ, ਦੁੱਧ ਪਿਲਾ ਕੇ ਮੈਨੂੰ ਬਾਹਰ ਲੈ ਗਈ ਅਤੇ ਦੁੱਧ ਵਿੱਚ ਨਸ਼ਾ ਪਾਇਆ, ਗੋਲੀਆਂ ਪਾਈ ਦੀਆਂ ਸੀ ਅਤੇ ਉਹ ਗੋਲੀਆਂ ਦਾ ਮੈਨੂੰ ਨਸ਼ਾ ਹੋ ਗਿਆ। ਜਿਸ ਟਾਈਮ ਮੈਨੂੰ ਬਾਹਰ ਲੈ ਗਈ ਆ, ਬਾਹਰ ਜਾ ਕੇ <clears throat> ਮੈਨੂੰ ਚੱਕਰ ਜਿਹੇ ਆਉਣੇ ਸ਼ੁਰੂ ਹੋ ਗਏ। ਨਾਲ ਉਹਨੇ ਮੇਰੀ ਪਤਨੀ ਨੇ ਆਪਣੇ ਜਿਹੜੇ ਬੰਦੇ ਸੱਦੇ ਦੇ, ਉਹਨੇ ਪਲਾਨ ਪਹਿਲੇ ਬਣਾਇਆ ਦਾ ਸੀ ਜਿਹੜਾ, ਉਹਨਾਂ ਨੂੰ ਫੋਨ ਕਰਤਾ, ਉਹ ਬੰਦੇ ਮੌਕੇ 'ਤੇ ਉੱਥੇ ਆ ਗਏ। ਮੈਨੂੰ ਚੱਕਰ ਆ ਗਿਆ, ਮੈਨੂੰ ਮੇਰੀ ਬਾਂਹ ਫੜ ਕੇ ਉਹਨੇ ਧੱਕਾ ਮਾਰ ਕੇ ਗੱਡੀ 'ਚ ਫੜਾਤਾ। ਅੱਗੇ ਜਾ ਕੇ ਅੱਗੇ ਜਾ ਕੇ ਕੋਈ ਸੁੰਨਸਾਨ ਜਗ੍ਹਾ 'ਤੇ ਮੈਨੂੰ ਲੈ ਕੇ ਉਹਨਾਂ ਨੇ, ਤਿੰਨ ਬੰਦੇ ਸੀ, ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਕੁੱਟਿਆ।
ਪਰੰਤੂ ਉਹ ਪ੍ਰਿਆ ਬਾਰ-ਬਾਰ ਇਹ ਚੀਜ਼ ਦਾ ਆਪਣਾ ਬਿਆਨ ਬਦਲ ਰਹੀ ਸੀ ਤੇ ਤਾਂ ਸਾਨੂੰ ਸ਼ੁਰੂ ਤੋਂ ਹੀ ਇਸ ਚੀਜ਼ ਦੇ ਉੱਤੇ ਥੋੜ੍ਹਾ ਡਾਊਟ ਜਿਹੜਾ ਉਹ ਕ੍ਰੀਏਟ ਹੋ ਗਿਆ। ਅਸੀਂ ਉਸੇ ਡਾਊਟ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਸਾਰੀ ਤਸਦੀਕ ਕੀਤੀ ਮਾਮਲੇ ਦੀ ਤੇ ਰਮਨ ਕੁਮਾਰ ਜਿਹੜਾ ਇੰਜਰਡ ਸੀ, ਜਿਹੜਾ ਜਿਹੜੇ ਇਲਾਜ ਸੀ ਉਹ ਹਸਪੀਟਲ ਦੇ ਵਿੱਚ, ਉਹ ਜਦੋਂ ਹੁਣ ਅ, ਅ, ਬਿਆਨ ਦੇਣ ਦੇ ਫਿੱਟ ਹੋ ਗਿਆ, ਉਹਦੀ ਸਟੇਟਮੈਂਟ ਰਿਕਾਰਡ ਕੀਤੀ। ਸਾਡੀ ਤਸਦੀਕ ਤੋਂ ਬਾਅਦ, ਉਹਦੀ ਸਟੇਟਮੈਂਟ ਤੋਂ ਬਾਅਦ ਅਸੀਂ ਜਿਹੜਾ ਇਹ ਇਹ ਮਾਮਲਾ ਸਾਹਮਣੇ ਆਇਆ ਕਿ ਸਾਰੀ ਜਿਹੜੀ ਆ ਅ, ਜਿਹੜੀ ਇਹ ਸਾਜ਼ਿਸ਼ ਆ ਉਹ ਉਸ ਦੀ ਪਤਨੀ ਪ੍ਰਿਆ ਦੇ ਵੱਲੋਂ ਹੀ ਰਚੀ ਗਈ ਸੀ ਤੇ ਇਸ ਟਾਈਮ ਤੇ ਇਹ ਦੋਵੇਂ ਸਾਡੀ ਹਿਰਾਸਤ ਵਿੱਚ ਨੇ। ਅਸੀਂ ਇਹਨਾਂ ਕੋਲੋਂ ਪੁੱਛਗਿੱਛ ਜਿਹੜੀ ਆ ਕਰ ਰਹੇ ਹਾਂ ਤੇ ਅੱਜ ਅਸੀਂ ਇਹਨਾਂ ਨੂੰ ਮਾਨਯੋਗ ਜੱਜ ਸਾਹਿਬ ਤੇ ਪੇਸ਼ ਕਰਾਂਗੇ। ਜਿਹੜੀਆਂ ਹੋਰ ਸਾਡੀ ਰਿਕਵਰੀ ਹੋਣ ਵਾਲੀ ਆ ਸੋਨੇ ਦੀ, ਨਾਲ ਜਿਹੜੇ ਇਹਨਾਂ ਦੇ ਸਾਥੀ ਨੇ ਦੋ ਅਨਨੋਨ, ਉਹਨਾਂ ਬਾਰੇ ਜਿਹੜਾ ਪਤਾ ਕਰਨ ਵਾਸਤੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ।